ਮੇਰਾ ਨਾਮ ਸੁਰਿੰਦਰ ਸਿੰਘ ਜੀ। ਅਸੀਂ ਢੋਆ ਢੁਆਈ ਦਾ ਕੰਮ ਕਰਦੇ ਹਾਂ। ਗੱਡੀ ਇੱਕ 10 ਦੀ ਗੱਡੀ ਸਾਡੇ ਕੋਲ, 80 ਰੁਪਏ ਪਰਚੀ ਆ, ਇਹ ਧੱਕੇ ਨਾਲ 200 ਦੀ ਪਰਚੀ ਕੱਟਦੀ ਆ।
ਕੌਣ?
ਇਹ ਮਨਜੀਤ ਸਿੰਘ। ਤੇ ਪਰਸੋਂ ਮੈਂ ਗੱਡੀ ਲੈ ਕੇ ਆਇਆ ਵਾਂ ਤੇ ਮੇਰੇ ਮਗਰ ਆ ਕੇ ਇਹਨੇ ਮੇਰੀ ਗੱਡੀ ਦੀ ਹਵਾ ਕੱਢੀ ਹੈ, ਨਾਲੇ ਮੇਰੇ ਵੀਰ ਬਾਈ ਬੱਟੇ ਬੁੱਟ ਤੋੜੇ ਆ।
ਕਿਹੜੀ ਗੱਲੋਂ ਹਵਾ ਕੱਢੀ?
ਮੈਂ ਕਹਿੰਦਾ ਪਰਚੀ ਕਟਾਓ, 200 ਰੁਪਏ ਪਰਚੀ ਕਟਾਓ। ਮੈਂ ਪਰਚੀ ਨਹੀਂ ਕਟਾਈ। ਇਹ ਦੋਵੇਂ ਪਿਓ ਪੁੱਤ ਆ ਕੇ ਮੈਨੂੰ ਇਹਦੇ ਹੱਥੀਂ ਪੈ ਗਏ। ਦੋਵੇਂ ਪਿਓ ਪੁੱਤ ਆ ਕੇ ਮੇਰੀ ਹਵਾ ਟਾਇਰ ਅਗਲੀ ਹਵਾ ਕੱਢੀ ਆ ਜੀ, ਇੱਕ ਨਿਕਲੀ ਹਵਾ, ਉਹਦੀ ਵੀਡੀਓ ਬਣੀ ਆ।
ਨਹੀਂ, ਪਰਚੀ ਤੁਹਾਡੀ ਗੱਡੀ ਭਰੀ ਖਾਲੀ?
ਖਾਲੀ ਗੱਡੀ ਦੀ ਹੈ, ਖਾਲੀ ਗੱਡੀ ਹੈ ਜੀ। ਖਾਲੀ ਪਰਚੀ।
ਖਾਲੀ ਗੱਡੀ ਦੀ ਪਰਚੀ ਕਿੰਨਾ ਕੱਟਾ?
ਖਾਲੀ ਗੱਡੀ 200 ਦਾ ਪਰਚੀ ਕਟਾਓ ਮੇਰੀ। ਮੇਰੇ ਹੱਥੀਂ ਪੈ ਕੇ ਦੋਵੇਂ ਪਿਓ ਪੁੱਤ ਆ ਗਏ ਤੇ ਮੇਰੇ ਬਟਨ ਵੀ ਤੋੜੇ ਇਹਨਾਂ ਨੇ ਤੇ ਮੈਨੂੰ ਗਾਲਾਂ ਗੁਲਾਂ ਵੀ ਕੱਢੀਆਂ ਇਹਨਾਂ ਨੇ।
ਕੰਪਲੇਂਟ ਕੀਤੀ ਤੁਸੀਂ ਉਹਦੀ?
ਨਹੀਂ, ਕੰਪਲੇਂਟ ਨਹੀਂ ਕੀਤੀ। ਮੈਂ ਕੀਤੀ ਗੱਲ ਬੰਦਿਆਂ ਨਾਲ, ਬੰਦਿਆਂ ਦੇ ਨਹੀਂ ਆ ਬਹਿ ਕੇ ਫੈਸਲਾ ਕਰ ਲੈਂਦੇ ਆ, ਸਲਾਹ ਕਰਕੇ ਫੇਰ ਬਾਅਦ ਚ ਕਰਾਂਗੇ ਫਿਰ।
ਕੀ ਚਾਹੁੰਦੇ ਹੋ?
ਅਸੀਂ ਇਹਨੇ ਫੈਸਲਾ ਚਾਹੀਦਾ ਕਿ ਅਸੀਂ ਮਾੜੇ ਬੰਦੇ ਆ, ਗਰੀਬ ਬੰਦੇ ਆ। ਮੇਰਾ ਅੱਜ ਹੱਥੀਂ ਕੱਲੇ ਹੱਥੀਂ ਪੈ ਗਿਆ, ਕੱਲ ਹੋਰ ਵੀ ਗੱਲ ਹੋ ਸਕਦਾ ਕੋਈ। ਤੇ ਮੈਂ ਉਹ ਗੱਲ ਨਹੀਂ ਕੀਤੀ ਅਸੀਂ।
ਕੰਮ ਕਰ।
ਮੇਰਾ ਜੋਧ ਸਿੰਘ ਨਾਮ ਹੈ। ਦਾਣਾ ਮੰਡੀ 'ਚ ਆਪਣੀਆਂ ਗੱਡੀਆਂ ਕੰਮ ਕਰਦੀਆਂ, ਇੱਥੇ ਢੋਆ ਢਵਾਈ ਜਾਂਦੀਆਂ ਆੜਤੀਆਂ ਦੇ, ਮਤਲਬ ਲਾਈ ਦੀਆਂ ਗੱਡੀਆਂ ਇੱਥੇ ਦੁਕਾਨਾਂ ਤੇ। 200 ਰੁਪਈਆ ਪਰਚੀ ਨਜਾਇਜ਼ ਲੈਂਦੇ ਆ, 80 ਰੁਪਈਏ ਦਾ ਸਰਕਾਰੀ ਰੇਟ ਆ।
ਕਿਹੜੀ ਗੱਡੀ?
10 ਚੱਕੀ ਦਾ ਗੱਡੀ ਦਾ। ਕਾਨੂੰਨ ਤੌਰ ਤੇ 80 ਰੁਪਈਏ ਆ ਪਰਚੀ, ਸਾਡੇ ਕੋਲ ਲਿਸਟ ਵੀ ਹੈਗੀ ਆ ਜਿਹਦੇ ਵਿੱਚ 80 ਰੁਪਈਏ ਰੇਟ ਆ ਤੇ 200 ਰੁਪਈਆ ਲਿਆ ਜਾਂਦਾ, ਉਹਦੀ ਵੀ ਸਾਡੇ ਕੋਲ ਪਰਚੀ ਹੈਗੀ ਆ। ਇਹਦਾ ਕੋਈ ਮਤਲਬ ਮਸਲਾ ਹੱਲ ਹੋਣਾ ਚਾਹੀਦਾ।
ਤੇ ਕਿੰਨੇ ਚਿਰ ਤੋਂ ਚੱਲਦਾ ਸਰ?
ਇਹ ਘੱਟੋ ਘੱਟ ਇਹ 3-4 ਸਾਲ ਹੋ ਗਏ ਜੀ ਇਹ ਕੰਮ, ਬੜੀਆਂ ਕੰਪਲੇਂਟਾਂ ਆਈਆਂ, ਕੋਈ ਇਹਦੀ ਸੁਣਵਾਈ ਨਹੀਂ ਹੈਗੀ ਜੇ। ਇਹਦਾ ਕੋਈ ਮਸਲਾ ਹੱਲ ਹੋਣਾ ਚਾਹੀਦਾ।
ਤੇ ਕੌਣ ਨੇ ਠੇਕੇਦਾਰ ਕੌਣ?
ਠੇਕੇਦਾਰ ਮਨਜੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਫਿਰ?
ਇਹਦਾ ਕੋਈ ਮਸਲਾ ਹੱਲ ਕਰੋ। ਖਾਲੀ ਗੱਡੀਆਂ ਦੀ ਪਰਚੀ ਮੰਗਣ ਡਿਆ, ਕਿੱਥੇ ਖਿਲਾਰੀਏ ਦੱਸੋ? ਕੋਈ ਪਾਰਕਿੰਗ ਨਹੀਂ, ਕੋਈ ਨਹੀਂ ਲੈਣਾ ਨਹੀਂ, ਕੋਈ ਦੇਣਾ ਨਹੀਂ।
ਰਜਿੰਦਰ ਉਰਫ ਟੋਨੀ ਕਹਿੰਦੇ ਆ ਮੈਨੂੰ। ਸਾਡੀਆਂ ਮੰਡੀ 'ਚ ਦਾਣਾ ਮੰਡੀ ਦਾ ਅਸੀਂ ਢੋਆ ਢਵਾਈ ਦਾ ਕੰਮ ਕਰਦੇ ਆ ਜੀ। ਸਾਨੂੰ ਪਹਿਲਾਂ ਕੋਈ ਇਦਾਂ ਦੇ ਇਹਨਾਂ ਦਾ ਪਰੇਸ਼ਾਨੀ ਦਾ ਕੋਈ ਹਾਨੀ ਸੀਗੀ। ਅਜੋਂ ਦਾ ਫੌਜੀ ਕੋ ਮਨਜੀਤ ਸਿੰਘ ਕੋ ਟੈਂਡਰ ਆਇਆ ਹੈ, ਉਦੋਂ ਦਾ ਸਾਨੂੰ ਤੰਗ ਕਰਦਾ ਪਿਆ। ਖਾਲੀ ਗੱਡੀਆਂ ਦੀ ਕਦੀ ਨਾ ਹੀ ਪਰਚੀ ਦਿੱਤੀ ਅੰਦਰ ਲਾਉਣ ਦੀ। ਸਾਡੇ ਬਜ਼ੁਰਗ ਵੀ ਇਸੇ ਮੰਡੀ 'ਚ ਕੰਮ ਕਰਦੇ ਰਹੇ ਨੇ ਤੇ ਕੋਈ ਇਦਾਂ ਦੀ ਕੋਈ ਮੁਸ਼ਕਲ ਨਹੀਂ ਆਈ। ਜਦੋਂ ਦਾ ਟੈਂਡਰ ਇਹਦੇ ਹੱਥ 'ਚ ਆਇਆ ਹੈ, ਇਹ ਸਾਨੂੰ ਬਹੁਤ ਤੰਗ ਕਰਦਾ ਹੈ, ਖਾਲੀ ਗੱਡੀਆਂ ਨੂੰ ਅੰਦਰ ਲਾਉਣ ਤੋਂ ਡਰਾਈਵਰਾਂ ਨੂੰ ਕੁੱਟਮਾਰ ਕਰਦਾ ਹੈ। ਹੁਣ ਸਾਡੇ ਪਿਓ ਸਮਾਨ ਸਾਡੇ ਡਰਾਈਵਰ ਭਾਈਚਾਰਾ ਵਿੱਚ ਹੈਗੇ ਨੇ, ਉਹਨਾਂ ਦੇ ਕੱਲ ਪਰਸੋਂ ਨੇ ਹੱਥ ਬਟਨ ਤੋੜੇ, ਕਮੀਜ਼ ਪਾੜੀ ਹੈ, ਮਾਰਨ ਦੀ ਧਮਕੀ ਦਿੱਤੀ ਹੈ ਜੀ। ਟਾਇਰਾਂ ਦੀਆਂ ਹਵਾਵਾਂ ਵੀ ਕੱਢਦਾ ਦੁਕਾਨਾਂ ਤੇ ਆ ਕੇ ਖਲੋਤੀ ਗੱਡੀਆਂ ਦੀ।
ਤੁਹਾਡੇ ਕੋਲ ਕਿਹੜੀ ਗੱਡੀ?
ਸਾਡੇ ਕੋਲ 10 ਟਾਇਰੀ ਗੱਡੀ ਹੈ ਜੀ।
ਕਿੰਨੀ ਪਰਚੀ?
ਪਰਚੀ ਉਦਾਂ ਕਾਨੂੰਨੀ ਤੌਰ ਤੇ ਪਰਚੀ 80 ਰੁਪਏ, ਇਹ ਧੱਕੇ ਨਾਲ ਸਾਡੇ ਕੋਲ 200 ਲੈਂਦਾ ਹੈ। ਅਸੀਂ ਬੜੀ ਵਾਰੀ ਕੰਪਲੇਂਟ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਜਿਹੜੀ ਕੁੱਟਮਾਰ ਕੀਤੀ ਆ, ਉਹਦੀ ਕੋਈ ਕੰਪਲੇਂਟ ਨਹੀਂ ਕੀਤੀ ਪੁਲਿਸ ਨੇ?
ਅਸੀਂ ਕੁੱਟਮਾਰ ਦੀ ਕੰਪਲੇਂਟ ਇਹਨੂੰ ਅਸੀਂ ਕਰਨੀ ਸੀ, ਅਸੀਂ ਫੇਰ ਉਹ ਤਰੀਕੇ ਨਾਲ ਬੰਦੇ ਸਾਹਮਤੀ ਹੋ ਗਏ ਕਿ ਚਲੋ ਜੀ ਕੀ ਇਹਨਾਂ ਕੋਈ ਝਗੜਾ ਕਰਨਾ, ਕਿਉਂਕਿ ਸਾਰੇ ਇਹਨੇ ਪਿਛਲੀ ਵਾਰ ਵੀ ਪਿਸਟਲ ਨਾਲ ਗੋਲੀ ਚਲਾਈ, ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਡਰਦੇ ਮਾਰੇ ਕੋਈ ਇੱਥੇ ਕੋਈ ਪ੍ਰੈਸ਼ਰ ਤੇ ਕੋਈ ਪਾਉਂਦਾ ਨਹੀਂ। ਇਸੇ ਕਰਕੇ ਇਹ ਆ ਕਿ ਅਸੀਂ ਡਰਦੇ ਮਾਰੇ ਇੱਥੇ ਕੋਈ ਕੰਪਲੇਂਟ ਨਹੀਂ ਕੀਤੀ ਕਿ ਕਿਹੜੇ ਵੇਲੇ ਆ ਗਏ ਗੁੰਡੇ ਇਹਨੇ ਪਰਚੀ ਤੇ ਬਿਠਾਏ ਨੇ ਗੇਟਾਂ ਤੇ।
ਠੇਕੇਦਾਰ ਕੌਣ ਆ?
ਠੇਕੇਦਾਰ ਇਹਦੀ ਵਾਈਫ ਆ ਜੀ। ਇਹਨੇ ਪਿਛਲੀ ਵਾਰੀ ਜੋ ਫਾਇਰ ਕੀਤਾ ਸੀ, ਜ਼ਮਾਨਤੀ ਆਇਆ ਹੋਇਆ ਏ, ਉਹਦੇ ਕਰਕੇ ਠੇਕਾ ਤੇ ਇਹਨੂੰ ਮਿਲਣਾ ਨਹੀਂ, ਇਹਨੇ ਆਪਣੀ ਵਾਈਫ ਦੇ ਨਾਂ ਤੇ ਲਿਆ ਏ ਤੇ ਧੱਕਾ ਨਾਲ ਗੁੰਡੇਗਰਦੀ ਔਰ ਪਰਚੀ ਵੱਧ ਲੈਂਦਾ ਜੀ।
ਹਾਂਜੀ ਭਾਜੀ।
ਸਰ, ਸਾਡਾ ਨਾ ਇੱਕ ਮਸਲਾ ਇਹ ਕਿ ਆ ਗੱਡੀਆਂ ਸਾਡੀਆਂ ਆੜ੍ਹਤੀ ਆਪਣੇ ਥਰੂ ਲਵਾਉਂਦੇ ਆਪਣੀਆਂ ਦੁਕਾਨਾਂ ਤੇ, ਠੀਕ ਹੈ ਜੀ। ਉਹਨਾਂ ਦਾ ਮਾਲ ਦਾ ਕੰਮ ਕਰਦੇ ਆ, ਗੱਡੀਆਂ ਆੜ੍ਹਤੀਆਂ ਕੋਲ ਲਾਉਂਦੇ ਆ, ਆੜ੍ਹਤੀਆਂ ਦਾ ਹੀ ਰਿਸਪੋਂਸਿਬਿਲਟੀ ਉਹਦੀ ਹਰ ਇੱਕ ਹੁੰਦੀ ਹੈ। ਹੁਣ ਇੱਕ ਪ੍ਰੋਬਲਮ ਇਹ ਹੈ ਕਿ ਸਰਕਾਰੀ ਮਾਲ ਦੀ ਜਿਹੜੀ ਆ ਪਰਚੀ, ਗੌਰਮੈਂਟ ਨੇ ਮਾਲ ਲੈਣਾ, ਗੌਰਮੈਂਟ ਨੇ ਖਰੀਦਣਾ, ਆੜ੍ਹਤੀਆਂ ਦਾ ਇਹ ਚ ਮਸਲਾ ਸੀਗਾ। ਇਹ ਹੁਣ ਆੜ੍ਹਤੀਆਂ ਕਰਕੇ ਸਾਨੂੰ ਪਰੇਸ਼ਾਨ ਕਰਦਾ ਪਿਆ ਕਿ ਮੈਨੂੰ ਪਰਚੀ ਨਹੀਂ ਦਿੱਤੀ। ਆੜ੍ਹਤੀਆਂ ਦੀ ਉਹਨਾਂ ਦਾ ਵੀ ਆੜ੍ਹਤੀਆਂ ਨੂੰ ਇਹ ਗੌਰਮੈਂਟ ਵੱਲੋਂ ਰੂਲ ਕੱਢਿਆ ਗਿਆ ਹੈ ਕਿ ਜੋ ਸਰਕਾਰੀ ਖਰੀਦ ਦਾ ਮੰਡੀ ਦੀ ਹੁੰਦੀ ਆ, ਤੇ ਸਰਕਾਰ ਨੇ ਖਰੀਦ ਕਰਨੀ ਹੈ ਤੇ ਸਰਕਾਰ ਨੇ ਆਪਣੇ ਅੰਡਰ ਮਾਲ ਲਵਾਉਣਾ ਹੁੰਦਾ ਹੈ। ਗੌਰਮੈਂਟ ਦਾ ਮਾਲ ਗੌਰਮੈਂਟ ਦੇ ਘਰ ਜਾਣਾ, ਉਹਦੀ ਪਰਚੀ ਗੌਰਮੈਂਟ ਵੱਲੋਂ ਹੀ ਨਿਰਧਾਰਤ ਕੀਤੀ ਗਈ ਕਿ ਨਹੀਂ ਲੱਗੇਗੀ। ਇਹ ਧੱਕੇ ਨਾਲ ਪਰਚੀਆਂ ਹੁਣ ਗੱਡੀਆਂ ਵਾਲਿਆਂ ਦੇ ਨਜਾਇਜ਼ ਧੱਕਾ ਕਰਕੇ ਉਹਨਾਂ ਦੇ ਹੱਥੀਂ ਪਾਈ ਪੈ ਕੇ ਹੱਥੋਂ ਪਾਈ ਹੁੰਦਾ ਕਿ ਮੈਨੂੰ ਪਰਚੀ ਕਟਾਓ। ਪਰਚੀ ਇਹ ਕਈ ਸਾਲਾਂ ਤੋਂ ਨਹੀਂ ਲੱਗੀ, ਹੁਣ ਉਹਨਾਂ ਦੀ ਕਿਰਤ ਸਾਡੇ ਤੇ ਕੱਢਣ ਡਿਆ ਜੀ।
ਭਾਜੀ, ਕੀ ਸ਼ੁਭ ਨਾਮ ਜੀ ਆਪਣਾ?
ਮੇਰਾ ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ ਜੀ।
ਹਾਂਜੀ।
ਇਹ ਤੁਸੀਂ ਠੇਕੇਦਾਰ ਹੋ?
ਮੇਰੀ ਮਿਸਿਜ ਠੇਕੇਦਾਰ ਆ। ਉਹਨਾਂ ਦੇ ਨਾਂ ਤੇ ਟੈਂਡਰ ਆ, ਮੈਂ ਟੈਂਡਰ ਚਲਾ ਰਿਹਾ।
ਇੱਥੇ ਕੁਝ ਪਰਚੀ ਨੂੰ ਲੈ ਕੇ ਕੁਝ ਤੁਹਾਡੇ ਤੇ ਆਰੋਪ ਲਗਾਏ ਗਏ ਆ ਕਿ 10 ਟਾਇਰੀ ਗੱਡੀ ਦੀ 80 ਰੁਪਏ ਪਰਚੀ ਆ, ਜਿਹੜੀ ਕਿ 200 ਰੁਪਏ ਕੱਟੀ ਜਾਂਦੀ ਹੈ, ਇਹਦੇ ਬਾਰੇ ਕੀ ਕਹਿਣਾ?
ਹਾਂਜੀ। ਮੈਂ ਸਰ ਇੱਕ ਪਰਚੀ ਲੈਣਾ, ਚਾਹੇ ਗੱਡੀ 4 ਦਿਨ ਖਾਲੀ ਹੋਏ, ਚਾਹੇ 4 ਦਿਨ ਦੇ ਬਾਅਦ ਖਾਲੀ ਹੋਏ, ਚਾਹੇ 2 ਦਿਨ ਬਾਅਦ ਹੋ ਜੇ, ਮੈਂ ਇੱਕ ਪਰਚੀ ਲੈਣਾ, ਡੇਲੀ ਪਰਚੀ ਨਹੀਂ ਕੱਟਦਾ। ਮੇਰੀ ਜੋ ਪਰਚੀ ਹੈ, ਯੂਜ਼ਰ ਚਾਰਜਰ ਨਾਂ ਤੇ ਮੇਰਾ ਟੈਂਡਰ ਆ। ਖਾਲੀ ਗੱਡੀ ਅੰਦਰ ਆਉਂਦੀ ਹੈ, ਮੈਂ ਖਾਲੀ ਗੱਡੀ ਦੀ ਪਰਚੀ ਲੈਣ ਦਾ ਹੱਕਦਾਰ ਹਾਂ। 40-50 ਗੱਡੀਆਂ ਅੰਦਰ ਖਾਲੀ ਖੜੀਆਂ, ਜਿਨ੍ਹਾਂ ਕੋਲ ਕੋਈ ਘਰ ਪਾਰਕਿੰਗ ਨਹੀਂ ਹੈ। ਉਹ ਹੁਣ ਗੁੰਡਾਗਰਦੀ ਦਿਖਾ ਰਹੇ ਆ, ਇੱਥੇ ਗੁੰਡਾਗਰਦੀ ਦਿਖਾ ਰਹੇ ਆ। ਉਹਨਾਂ ਨੂੰ ਪਹਿਲੀਆਂ ਗੰਦੀਆਂ ਆਦਤਾਂ ਪਈਆਂ ਨੇ ਗੱਡੀਆਂ ਲਾਉਣ ਦੀਆਂ। ਉਹ ਆੜ੍ਹਤੀ ਆ ਤਿੰਨ ਚਾਰ ਜਿਹੜੇ ਆਪਣੇ ਫੜ ਜੋ ਜ਼ਿਮੀਂਦਾਰ ਦਾ ਵਾ, ਇਹਨਾਂ ਦੀਆਂ ਦੁਕਾਨਾਂ ਨੇ, ਇਹ ਦੁਕਾਨ ਦੀ ਰਜਿਸਟਰੀ ਆ, ਫੜ ਕਿਸੇ ਦਾ ਨਹੀਂ ਆ। ਫੜ ਮਾਰਕੀਟ ਕਮੇਟੀ ਦਿੰਦੀ ਆ ਜਿੰਸ ਵਾਸਤੇ ਜ਼ਿਮੀਂਦਾਰ ਨੂੰ ਕਿ ਤੁਸੀਂ ਆਪਣੀ ਜਿੰਸ ਲਿਆ ਕੇ ਇੱਥੇ ਵੇਚ ਸਕਦੇ ਜੇ। ਮਾਰਕੀਟ ਕਮੇਟੀ ਇਹਨਾਂ ਨੂੰ ਦੇ ਦਿੰਦੀ ਆ ਦੁਕਾਨਦਾਰਾਂ ਨੂੰ ਕਿ ਇਹ ਫੜ ਤੁਹਾਡਾ, ਇਹ ਫੜ ਤੁਹਾਡਾ, ਜੋ ਵੀ ਤੁਹਾਡੇ ਇਹ ਜ਼ਿਮੀਂਦਾਰ ਆ ਉਹਨਾਂ ਦੀ ਜਿੰਸ ਤੁਸੀਂ ਇੱਥੇ ਲਵਾਉਣੀ ਆ। ਬਾਕੀ ਜੋ ਇਹ ਗੱਡੀਆਂ ਦੇ ਡਰਾਈਵਰ ਆ, ਜੋ ਮਾਲਕ ਆ, ਇਹਨਾਂ ਨੂੰ ਪੁਰਾਣੀਆਂ ਆਦਤਾਂ ਪਈਆਂ ਨੇ ਕਿ ਗੱਡੀਆਂ ਲਾ ਜਾਂਦੇ ਆ ਮੰਡੀ ਦੇ ਅੰਦਰ ਤੇ ਘਰਾਂ ਨੂੰ ਚੱਲ ਜਾਂਦੇ ਆ, ਕਿਸੇ ਕੋ ਘਰ ਪਾਰਕਿੰਗ ਨਹੀਂ ਆ। ਹੁਣ ਯੂਜ਼ਰ ਚਾਰਜਰ ਦੇ ਨਾਂ ਤੇ ਮੇਰਾ ਟੈਂਡਰ ਆ, ਮੈਂ ਇਹਨਾਂ ਕੋਲ ਪਰਚੀ ਮੰਗਦਾ ਕਿ ਜੋ ਵੀ 80 ਰੁਪਏ, 100 ਰੁਪਏ ਡੇਲੀ ਦੀ ਮੈਨੂੰ ਪਰਚੀ ਦਿਓ। ਯਾਨੀ ਕਿ 80 ਰੁਪਏ 10 ਟਾਇਰੀ ਦੀ ਪਰਚੀ ਆ ਤੇ 2400 ਰੁਪਈਆ ਮਹੀਨੇ ਦਾ ਬਣਦਾ। 9 ਮਹੀਨੇ ਇਹ ਗੱਡੀਆਂ ਖਾਲੀ ਲਾਉਂਦੇ ਆ, ਤਕਰੀਬਨ 22,000 ਰੁਪਈਆ ਬਣਦਾ ਜੀ। ਹਾਂਜੀ, ਉਹਦੇ ਤੋਂ ਹੁਣ ਇਹ ਖਫਾ ਹੋ ਕੇ ਮੇਰੇ ਤੇ ਆਰੋਪ ਲਾ ਰਹੇ ਆ। ਹਾਂਜੀ, ਜੋ ਕਿ ਮੈਂ ਸਹੀ ਕੰਮ ਕਰ ਰਿਹਾ, ਇਹ ਮੈਨੂੰ ਕਰਨ ਨਹੀਂ ਦੇਣ ਦੇ। ਕੁਛ ਵਿੱਚੋਂ ਆੜ੍ਹਤੀ ਨੇ ਤੇ ਕੁਛ ਵਿੱਚੋਂ ਡਰਾਈਵਰ ਨੇ ਜਿਹੜੇ ਮੈਨੂੰ ਧਮਕੀਆਂ ਵੀ ਦਿੰਦੇ ਆ ਕਿ ਤੂੰ ਸਾਡੀ ਪਰਚੀ ਕੱਟੇਂਗਾ ਤੇ ਤੇਰੇ ਨਾਲ ਉਹ ਕਰ ਲਾਂਗੇ, ਜੀ ਕਰ ਲਾਂਗੇ।
ਮਨਜੀਤ ਸਿੰਘ ਜੀ, ਉਹ ਵੀ ਕਹਿੰਦੇ ਕਿ ਸਾਨੂੰ ਧਮਕਾਇਆ ਜਾਂਦਾ, ਸਾਡੀ ਗੱਡੀਆਂ ਦੀ ਹਵਾ ਵੀ ਕੱਢ ਦਿੱਤੀ ਜਾਂਦੀ ਹੈ, ਹੱਥੀਂ ਵੀ ਪਿਆ ਜਾਂਦਾ ਹੈ।
ਮੈਂ ਕਿਹਾ ਸਰ, ਮੈਂ 80 ਲੱਖ ਰੁਪਈਆ ਪੰਜਾਬ ਗੌਰਮੈਂਟ ਨੂੰ ਦਿੱਤਾ ਤੇ ਮੈਂ ਇਹਨਾਂ ਗੱਡੀਆਂ ਦੀ ਪਰਚੀ ਕੱਟ ਕੇ ਹੀ ਗੌਰਮੈਂਟ ਨੂੰ ਪੈਸੇ ਦੇਣੇ ਆ, ਮੈਂ ਆਪਣੇ ਘਰੋਂ ਤੇ ਪੈਸੇ ਨਹੀਂ ਦੇਣੇ।
ਇੱਕ ਸਰ ਹੈਗਾ ਆ ਕਿ ਤੁਹਾਡੇ ਕੋਲ ਕੋਈ ਰਿਟਨ ਚ ਹੈਗਾ ਹੈ ਕਿ ਤੁਸੀਂ ਪਰਚੀ ਵਗੈਰਾ
ਖਾਲੀ
ਮੇਰੀ ਜੋ ਵੀ ਆ ਡੀਐਨਟੀ ਆ, ਮੈਂ ਤੁਹਾਨੂੰ ਦੇ ਦਿੰਨਾ। ਡੀਐਨਟੀ ਆ, ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਜੇ ਮੰਨ ਲਓ ਇਹਦੇ ਅੰਦਰ ਮੰਡੀ ਦੇ ਅੰਦਰ ਕੋਈ ਮੇਲਾ ਲੱਗਦਾ ਜਾਂ ਕੋਈ ਜਿਣਸ ਵੀ ਲੱਗਦੀ ਆ ਗੌਰਮੈਂਟ ਦੀ, ਤੇ ਉਹਦਾ ਜੋ ਵੀ ਚਾਰਜ ਲੈਣ ਦਾ ਹੱਕਦਾਰ ਠੇਕੇਦਾਰ ਹੈਗਾ, ਉਹਦੇ ਵਿੱਚ ਲਿਖਤੀ ਰਿਟਨ ਆ। ਤੇ ਜੋ ਇਹ ਮੇਰੇ ਤੇ ਆਰੋਪ ਲਾ ਰਿਹਾ ਬੇਬੁਨਿਆਦ ਆ।
ਤੁਹਾਡੇ ਵੱਲੋਂ ਵੀ ਕੋਈ ਕੰਪਲੇਂਟ ਕੀਤੀ ਗਈ?
ਮੇਰੇ ਵੱਲੋਂ ਕੰਪਲੇਂਟ ਐਸਡੀਐਮ ਸਾਹਿਬ ਨੂੰ ਦਿੱਤੀ ਆ ਬਾਈ ਡਾਕ, ਤੇ ਸੈਕਟਰੀ ਸਾਹਿਬ ਨੂੰ ਦਿੱਤੀ ਆ, ਡੀਐਮਓ ਗੁਰਦਾਸਪੁਰ ਨੂੰ ਦਿੱਤੀ ਆ ਕਿ ਇਹ ਮੈਨੂੰ ਪੈਸਾ ਨਹੀਂ ਦੇ ਰਹੇ, ਮੈਂ ਪੈਸਾ ਆਪਣੇ ਘਰੋਂ ਲਿਆ ਕੇ ਨਹੀਂ ਦੇਣਾ। ਇਹ ਜੇ ਮੰਨ ਲਓ 80 ਰੁਪਏ ਦੀ 10 ਚੱਕੀ ਦੀ ਪਰਚੀ ਆ ਤੇ ਮੰਡੀ ਦੇ ਅੰਦਰ ਹੋਣਾ ਚਾਹੀਦਾ ਕੰਡਾ, ਇਹ ਜਿੰਨੀ ਵਾਰਾਂ ਵੀ ਅੰਦਰੋਂ ਬਾਹਰ ਜਾਏਗੀ ਗੱਡੀ, ਮੈਂ ਉਹ ਪਰਚੀ ਲੈਣ ਦਾ ਹੱਕਦਾਰ ਹਾਂ। ਜਦੋਂ ਗੱਡੀ ਮੰਡੀ ਦੇ ਗੇਟ ਤੋਂ ਬਾਹਰ ਚੱਲ ਜਾਂਦੀ ਆ ਤੇ ਦੁਬਾਰਾ ਅੰਦਰ ਆਉਂਦੀ ਆ, ਮੈਂ ਐਂਟਰੀ ਫੀਸ ਲੈਣ ਦਾ ਹੱਕਦਾਰ ਹਾਂ।
Okay sir.